ਸਾਡੇ punjab ਦੀ ਹੀ ਦੱਲੇ ਜਿਵੇਂ ਅਨੇਕਾਂ ਲੀਡਰ ਨੇ, ravneet bittu ਵਰਗੇ ਹਨਾ, ਜਿਨ੍ਹਾਂ ਦਾ ਕੰਮ ਹੀ ਇਹ ਹੈ ਕਿ punjab ਨੂੰ ਬਸ ਵੇਚਣਾ।
ਹਾਂ ਹਾਂਜੀ।
ਲੀਡਰ ਆ ਭਗਵੰਤ ਮਾਨ ਦਾ ਹੈਲੀਕਾਪਟਰ ਤਾਂ ਚੜ੍ਹਿਆ ਜਾਂਦਾ ਹੈ, ਪਤਾ ਨਹੀਂ ਜਾਊਗਾ ਤਰਨ ਤਾਰਨ ਕੰਨੀ ਤੁਰਿਆ ਫਿਰਦਾ।
ਹਾਂ।
ਪਰ ਉਹਨਾਂ ਨੂੰ ਅਸੀਂ ਵੋਟਾਂ ਪਾ ਲਈਆਂ, ਉਹਨਾਂ ਦੇ ਗਧਿਆਂ ਦੇ ਗਲਾਂ 'ਚ ਹਾਰ ਪਏ ਨੇਗੇ। ਹਰ ਥਾਂ ਤੇ chandigarh ਦੇ ਵਿੱਚ ਨਾਕੇ ਲਗਾ ਦਿੱਤੇ ਗਏ ਨੇਗੇ। ਇੱਥੋਂ ਇਹ ਚੀਜ਼ ਸਾਬਤ ਅਸਲ ਦੇ ਵਿੱਚ ਹੁੰਦੀ ਆ ਕਿ ਸਾਡੇ punjab ਦੇ ਅੱਲੇ ਪੱਲੇ ਰਹਿ ਕੀ ਗਿਆ। 20-25 ਹਜ਼ਾਰ ਨੌਜਵਾਨ ਇੱਥੇ ਫਲੈਟਾਂ ਦੇ ਵਿੱਚ ਹੀ ਬੈਠਾ, ਫਿਰ 2-3 ਵਜੇ ਉੱਠ ਕੇ ਨਹਾ ਨੂਹ ਕੇ ਨਿਕਲਣਗੇ, 4-5 ਵਜੇ ਫਿਰ ਪੈਗ ਪੁੱਗ ਲਾ ਕੇ ਫਿਰ ਸਾਰੀ ਯੂਨੀਵਰਸਿਟੀ ਵੀ ਲੈਣੀ ਚਾਹੀਦੀ ਆ ਤੇ chandigarh ਵੀ ਲੈਣਾ ਚਾਹੀਦਾ। ਇਸ ਪ੍ਰਕਾਰ ਦੀ ਸਾਡੀ ਲੜਾਈ ਹੋਣੀ ਚਾਹੀਦੀ। ਦਿੱਲੀ ਰਾਜਨੀਤੀ ਦਾ ਇਤਿਹਾਸ ਦੇਖ ਲਓ, ਇਹਨੇ ਕਦੇ ਵੀ punjab ਦੇ ਨਾਲ ਵਫਾਦਾਰੀ ਨਹੀਂ ਕਮਾਈ।
ਸਵਾਗਤ ਹੈ, Untold punjab ਦੇਖ ਰਹੇ ਹੋ, ਮੈਂ arundeep singh। PU ਦੇ ਵਿੱਚ ਮੌਜੂਦ ਹਾਂ, chandigarh ਦੇ ਵਿੱਚ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਜੋ ਮੋਰਚਾਬੰਦੀ ਕੀਤੀ ਗਈ ਸੀ, ਰੋਸ ਪ੍ਰਦਰਸ਼ਨ ਹੋ ਰਹੇ ਸੀ, ਇਕੱਠ ਹੋਇਆ, 10 ਤਰੀਕ ਦੀ ਕਾਲ ਦਿੱਤੀ ਗਈ ਸੀ, 9:30 ਦਾ ਸਮਾਂ ਹੋ ਚੁੱਕਿਆ।
ਇੱਕ ਨੰਬਰ ਗੇਟ ਤੇ ਆਇਓ ਜੀ, ਆਉਣਾ ਇੱਧਰ ਨੂੰ।
ਬਾਈ ਜੀ ਸਾਡੇ ਨਾਲ ਹੋਣਗੇ, ਬਾਈ Bhaana Sidhu, ਇਹਨਾਂ ਨਾਲ ਗੱਲਬਾਤ ਕਰਾਂਗੇ।
ਚਲੋ ਵੀ ਚਲੋ ਚਲੋ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਕੀ ਹਾਲਾਤ ਨੇ ਮੌਜੂਦਾ ਇੱਥੇ ਦੇ? ਪ੍ਰਸ਼ਾਸਨ chandigarh ਦਾ ਜੋ ਉਹ ਸਾਰੇ ਗੇਟ ਬੰਦ ਕਰਕੇ ਬੈਠਾ, PU university ਦੇ ਅੰਦਰ ਨਹੀਂ ਆਉਣ ਦੇ ਰਿਹਾ।
ਹਾਂਜੀ,
ਅਸੀਂ ਕਵਰੇਜ ਕਰਕੇ ਆਏ ਗੇਟ ਨੰਬਰ 1 ਤੋਂ, ਤਾਂ ਲੰਗਰ ਵਾਲੀ ਗੱਡੀ ਆਈ ਸੀ, ਉਹ ਵੀ ਨਹੀਂ ਅੰਦਰ ਆਉਣ ਦਿੱਤੀ ਜਾ ਰਹੀ।
ਦੇਖੋ ਗੱਲ ਪਤਾ ਅਸਲ ਦੇ ਵਿੱਚ ਕੀ ਆ ਬਾਈ, ਇਹਦੇ ਵਿੱਚ ਨਾ ਹੁਣ ਜਿਹੜਾ ਇਹ chandigarh ਪ੍ਰਸ਼ਾਸਨ ਹੈ, chandigarh ਪ੍ਰਸ਼ਾਸਨ ਦੀ ਜਿਹੜੀ ਕਿ ਆਪਾਂ ਸਾਨੂੰ ਸਭ ਨੂੰ ਪਤਾ ਹੀ ਆ ਕਿ ਇਹ ਕਿਸ ਤਰ੍ਹਾਂ ਹਰ ਵਕਤ punjab ਨਾਲ ਕਿਸ ਤਰ੍ਹਾਂ ਸਲੂਕਾ ਕਰਦੇ ਆ ਸੈਂਟਰ ਗੌਰਮੈਂਟ।
ਹੂੰ ਹੂੰ
ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਨਾਕਾਮੀ ਆ, ਜਿਹੜੀਆਂ ਕਾਮੀਆਂ ਨੇਗੀਆਂ, ਉਹ ਸਾਡੇ punjab ਦੇ ਲੀਡਰਾਂ ਦੀਆਂ ਨੇਗੀਆਂ।
ਹਾਂ ਹੂੰ
ਲੀਡਰ ਆ ਭਗਵੰਤ ਮਾਨ ਦਾ ਹੈਲੀਕਾਪਟਰ ਤਾਂ ਚੜ੍ਹਿਆ ਜਾਂਦਾ ਹੈ, ਪਤਾ ਨਹੀਂ ਜਾਊਗਾ ਤਰਨ ਤਾਰਨ ਕੰਨੀ ਤੁਰਿਆ ਫਿਰਦਾ।
ਹਾਂ
ਜਿੱਥੇ punjab ਦੇ ਮੁੱਦਿਆਂ ਦੀ ਲੋੜ ਆ ਉੱਥੇ ਮੁੱਦਿਆਂ ਦੀ ਗੱਲ ਕਰਦੇ ਨਹੀਂ। ਸਭ ਤੋਂ ਪਹਿਲਾਂ ਜਿਹੜਾ ਅੱਜ ਸੱਤਾ ਦੇ ਵਿੱਚ ਸਰਕਾਰ ਹੈ, ਉਹਦਾ ਕੰਮ ਸੀ ਇੱਥੇ ਆ ਕੇ ਲੜਾਈ ਲੜਨੀ। ਉਹ ਪਤਾ ਹੀ ਕਹਿਣਗੇ ਉਹ ਸਟੂਡੈਂਟਾਂ ਦੇ ਨਾਲ ਆ।
ਹੂੰ ਹਾਂ
ਭਰਾਵੋ, ਸਟੂਡੈਂਟਾਂ ਦਾ ਲੜਾਈ ਤਾਂ ਤੁਹਾਡੀ ਆ, ਸਟੂਡੈਂਟ ਲੜਾਈ ਤਾਂ ਤੁਹਾਡੀ ਲੜ ਰਹੇ ਨੇਗੇ।
ਹਾਂ ਹੂੰ
ਜਿੰਨੇ punjab ਦੇ ਰਾਜਨੀਤਿਕ ਲੀਡਰ ਨੇ ਉਹਨਾਂ ਨੂੰ ਅੱਜ ਇੱਥੇ ਆ ਕੇ ਮੂਹਰੇ ਖੜ੍ਹੇ ਹੋਣਾ ਚਾਹੀਦਾ ਸੀਗਾ, ਪਰ ਉਹਨਾਂ ਨੂੰ ਅਸੀਂ ਵੋਟਾਂ ਪਾ ਲਈਆਂ, ਉਹਨਾਂ ਦੇ ਗਧਿਆਂ ਦੇ ਗਲਾਂ 'ਚ ਹਾਰ ਪਏ ਨੇਗੇ।
ਹਾਂ
ਇੱਕ ਵੀ ਬੰਦਾ ਉਹ ਸਿਰਫ ਇੱਥੇ ਡਰਾਮੇ ਕਰਨ ਲਈ ਆਏ ਨੇਗੇ। ਅੱਜ ਜਿਹੜੀ ਲੋੜ ਸੀਗੀ ਕਿ ਅੱਜ ਜਿਹੜਾ ਕਿ ਕਿਉਂ ਨੌਜਵਾਨਾਂ ਨੂੰ ਘੇਰਿਆ ਜਾ ਰਿਹਾ, ਕਿਉਂ ਨਹੀਂ ਲੋਕਾਂ ਨੂੰ ਇੱਥੇ ਆਉਣ ਦਿੱਤਾ ਜਾ ਰਿਹਾ, ਅੱਜ ਉਹਨਾਂ ਦੇ ਗੱਲ ਕਰਨ ਦਾ ਜਿਹੜਾ ਕਿ ਸਮਾਂ, ਇੱਥੇ ਆਉਣ, ਆ ਕੇ ਇੱਥੇ ਤੋੜਨ ਬੈਰੀਕੇਡ, ਤੋੜਨ ਗੇਟ, ਖੁਲ੍ਹਾਉਣ ਕਿ ਇਹ ਭਾਈ ਇਹ ਅਸੀਂ ਇੱਥੇ ਕਰਨਾ ਕੀ ਆ।
ਹੂੰ ਹੂੰ ਹੂੰ
ਇੱਥੇ ਆ ਕੇ ਸਿਰ ਜੋੜ ਕੇ punjab ਦੇ ਮੁੱਦਿਆਂ ਦੀ ਗੱਲ ਕਰਨੀ ਸੀ, ਯੂਨੀਵਰਸਿਟੀ ਦੀ ਗੱਲ ਕਰਨੀ ਆ, punjab ਦੇ ਅਧਿਕਾਰਾਂ ਦੀ ਗੱਲ ਕਰਨੀ ਆ।
ਹੂੰ
ਹੋਰ ਇੱਥੇ ਕਿਹੜਾ ਕਿਸੇ ਕੋਲ ਰਾਫਲਾਂ ਬੰਦੂਕਾਂ ਨੇਗੀਆਂ?
ਹਾਂਜੀ।
ਤੁਸੀਂ ਇਹ ਵੀ ਨਹੀਂ ਗੱਲ ਕਰਨ ਦੇ ਰਹੇ। ਹਰ ਥਾਂ ਤੇ chandigarh ਦੇ ਵਿੱਚ ਨਾਕੇ ਲਗਾ ਦਿੱਤੇ ਗਏ ਨੇਗੇ। ਇੱਥੋਂ ਇਹ ਚੀਜ਼ ਸਾਬਤ ਅਸਲ ਦੇ ਵਿੱਚ ਹੁੰਦੀ ਆ ਕਿ ਸਾਡੇ punjab ਦੇ ਅੱਲੇ ਪੱਲੇ ਰਹਿ ਕੀ ਗਿਆ।
ਹੂੰ
ਸਾਡਾ punjab ਦੇ ਅੱਲੇ ਪੱਲੇ ਕੁਛ ਰਿਹਾ ਹੀ ਨਹੀਂਗਾ।
ਹਾਂਜੀ।
ਇਸ ਕਰਕੇ ਇਹ ਲੋਕਾਂ ਨੂੰ ਬੇਨਤੀ ਆ ਜਿਹੜੇ ਇੱਥੇ ਮੋਹਾਲੀ chandigarh ਦੇ ਵਿੱਚ ਬੈਠੇ ਨੇ ਨੌਜਵਾਨ, ਜਿਨ੍ਹਾਂ ਦੇ ਆਪਣੇ ਥੋੜ੍ਹੀਆਂ ਜ਼ਮੀਰਾਂ ਨੂੰ ਜਗਾਓ।
ਹਾਂਜੀ।
20-25 ਹਜ਼ਾਰ ਨੌਜਵਾਨ ਇੱਥੇ ਫਲੈਟਾਂ ਦੇ ਵਿੱਚ ਹੀ ਬੈਠਾ, ਇੱਥੇ ਬੈਠਾ, ਉੱਥੇ ਕੀ ਕਰਦਾ ਆ ਦੇਖ ਲਈ, 2 ਵਜੇ ਉੱਠਣਗੇ, ਉੱਠ ਕੇ ਠੀਕ ਆ, ਲਾ ਕੇ ਮਾੜਾ ਮੋਟਾ ਇੱਥੇ ਗੇੜੀਆਂ ਗੂੜੇ, ਫਿਰ 2-3 ਵਜੇ ਉੱਠ ਕੇ ਨਹਾ ਨੂਹ ਕੇ ਨਿਕਲਣਗੇ, 4-5 ਵਜੇ ਫਿਰ ਪੈਗ ਪੁੱਗ ਲਾ ਕੇ ਫਿਰ ਤੁਹਾਨੂੰ ਪਤਾ ਫਿਰ ਅੱਧੀ ਰਾਤ ਤੱਕ ਸੌਂਦੇ ਨਹੀਂ ਹੈਗੇ।
ਹੂੰ ਹਾਂ ਹਾਂ
ਮੇਰੀ ਸਾਰੇ ਭਰਾਵਾਂ ਦੇ ਚਰਨਾਂ 'ਚ ਹੀ ਬੇਨਤੀ ਆ ਵੀ ਆਓ ਜਿਹੜੇ ਇੱਥੇ ਆ ਬੈਠੇ ਹੋ। ਹੁਣ ਜਿਹੜਾ ਕਿ ਅੱਜ ਜਿਹੜਾ ਸਮਾਂ ਇਕੱਲਾ ਬਸ chandigarh ਦਾ ਨਹੀਂ ਰਿਹਾ, ਇਕੱਲਾ ਯੂਨੀਵਰਸਿਟੀ ਦਾ ਨਹੀਂ ਰਹਿ ਗਿਆ, ਹੁਣ chandigarh ਵੀ ਲੈਣਾ, ਕਿਉਂਕਿ ਇਹਨਾਂ ਨੇ ਕਿਹਾ ਹੋਇਆ ਸੈਂਟਰ ਸਰਕਾਰ ਨੇ ਵੀ chandigarh ਜਿਹੜਾ ਕਿ punjab ਨੂੰ ਸੌਂਪ ਦਿੱਤਾ ਜਾਊਗਾ।
ਹੂੰ ਹਾਂ ਹਾਂ।
ਅੱਜ ਅਸੀਂ chandigarh ਲੈਣਾ ਹੀ ਲੈਣਾ ਹੁਣ।
ਉਹੀ ਗੱਲ ਤੇ ਵੀਰੇ ਮੈਂ ਆ ਰਿਹਾ। ਆਪਾਂ ਕਹਿੰਦੇ ਸੀ ਖਿੜਿਆ ਫੁੱਲ ਗੁਲਾਬ ਦਾ, chandigarh punjab ਦਾ। ਆਪਾਂ chandigarh ਤੇ ਦਾਅਵੇਦਾਰੀ ਠੋਕ ਰਹੇ ਸੀ, ਸੈਂਟਰ ਆਪਣੇ ਤੋਂ PU ਵੀ ਖੋਹ ਰਿਹਾ।
ਬਿਲਕੁਲ ਜੀ, ਦੇਖੋ ਖੋਹ ਕਿਉਂ ਰਿਹਾ chandigarh ਦੇ ਵਿੱਚੋਂ, ਦਾਅਵੇਦਾਰੀ ਸਾਡੀ ਕਿਉਂ ਕਮਜ਼ੋਰ ਹੋਈ, ਯੂਨੀਵਰਸਿਟੀ ਸਾਥੋਂ ਕਿਉਂ ਖੋਹੀ ਗਈ?
ਹਾਂ।
ਕਿਉਂਕਿ ਸਾਡੇ ਲੀਡਰਾਂ ਨੇ ਉਸ ਪ੍ਰਕਾਰ ਨਾਲ punjab ਦੇ ਇਸ ਦੀ ਹੱਕ ਦੀ ਗੱਲ ਕੀਤੀ ਨਹੀਂ। ਉਹਨਾਂ ਨੇ ਤਾਂ ਦਿੱਤਾ, ਉਹਨਾਂ ਦਾ ਗਵਾਇਆ। ਪਿੱਛੇ ਜੇ ਭਗਵੰਤ ਮਾਨ ਦਾ ਮੁੱਖ ਮੰਤਰੀ ਦਾ ਬਿਆਨ ਸੀਗਾ ਵੀ ਸਾਨੂੰ ਜਿਹੜਾ ਵਿਧਾਨ ਸਭਾ ਬਣਾਉਣ ਲਈ ਸਾਨੂੰ ਮੋਹਾਲੀ ਦੇ ਵਿੱਚ ਸਾਨੂੰ ਉਹ ਦਿੱਤਾ ਜਾਵੇ, ਥਾਂ ਦਿੱਤਾ ਜਾਵੇ ਜਾਂ chandigarh 'ਚ ਥਾਂ ਦਿੱਤਾ ਜਾਵੇ।
ਹੂੰ
chandigarh ਥਾਂ ਮੰਗਿਆ ਸੀ ਉਹਨੇ ਵੀ ਸਾਨੂੰ ਅਲੱਗ ਵਿਧਾਨ ਸਭਾ ਬਣਾਉਣ ਲਈ।
ਹੂੰ ਹੂੰ
ਉਹਨੂੰ ਇਹ ਨਹੀਂ ਪਤਾ ਵੀ ਇਹ chandigarh ਹੈ ਹੀ punjab ਦਾ। ਇਹਨਾਂ ਨੇ ਦਾਅਵੇਦਾਰੀਆਂ ਕਮਜ਼ੋਰ ਕੀਤੀਆਂ ਨੇਗੀਆਂ ਨਾ, ਇਸ ਕਰਕੇ ਇਹ ਜਿਹੜੀਆਂ ਦਾਅਵੇਦਾਰੀਆਂ ਇਹਨਾਂ ਦੇ ਕਮਜ਼ੋਰ ਕਰਕੇ ਹੀ ਜਿਹੜਾ ਇਹ ਸਾਰਾ ਕੁਝ ਇੱਥੇ ਤੱਕ ਹੋਇਆ। ਇਹ punjab ਦੇ ਪਿੰਡਾਂ ਨੂੰ ਉਜਾੜ ਕੇ chandigarh ਬਣਿਆ। Punjab ਦਾ ਦੇਖੋ ਕਿੱਡਾ ਵੱਡਾ punjab ਸੀਗਾ ਜਦੋਂ ਆਪਾਂ ਪਹਿਲਾਂ ਗੱਲ ਕਰੀਏ। ਸੈਂਟਰ ਨੇ ਦੋ ਸਟੇਟਾਂ ਨੇ ਸਭ ਤੋਂ ਵੱਧ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਲੜਾਈ ਲੜੀ ਆ, ਬੰਗਾਲ ਨੇ ਸੂਬੇ ਨੇ ਅਤੇ punjab ਨੇ। Punjab ਨੂੰ ਹੀ ਹਰ ਪਾਸੇ ਉਹਨਾਂ ਨੇ ਵੰਡਿਆ, ਕੱਟਿਆ, ਵੱਢਿਆ। ਅੱਜ ਵੀ punjab ਉਹੀ ਆਪਣੇ ਹੱਕਾਂ ਦੀ ਗੱਲ ਕਰਦਾ ਕਿ ਅੱਜ ਵੀ ਜਿਹੜਾ ਹੈ chandigarh punjab ਨੂੰ ਮਿਲਣਾ ਚਾਹੀਦਾ ਹੈ ਹੀ punjab ਦਾ, ਲੈਣਾ ਪੈਣਾ। ਹੁਣ ਵਕਤ ਆ, ਹੁਣ ਸਮਾਂ, ਜਾਗੋ। 70-75 ਸਾਲ ਹੋ ਗਏ ਸੀ ਛਿੱਤਰ ਖਾਂਦਿਆਂ ਨੂੰ ਜਦੋਂ ਤੋਂ ਦੇਸ਼ ਆਜ਼ਾਦ ਹੋਇਆ। ਹੁਣ ਸਮਾਂ, ਹੁਣ ਇਕੱਠੇ ਹੋ ਕੇ ਜਿਹੜੀਆਂ ਇਹਨਾਂ ਦੀ ਗੱਲ, ਲੜਾਈ ਹੱਕਾਂ ਦੀ ਗੱਲ ਕਰੀਏ।
ਕੇਂਦਰੀ ਮੰਤਰੀ ravneet singh bittu ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਉਹ ਕਹਿ ਰਹੇ ਨੇ ਕਿ ਜੋ ਕੁਝ punjab ਦੇ ਹੱਕ ਵਿੱਚ ਹੋਏਗਾ ਉਹ ਲੈ ਕੇ ਦਿੱਤਾ ਜਾਏਗਾ। ਕੀ ਇਹ ਸੈਨੇਟ ਭੰਗ ਕਰਨੀ ਜਾਂ ਸੈਨੇਟ ਦੀਆਂ ਵੋਟਾਂ ਨਾ ਕਰਵਾਉਣੀਆਂ punjab ਦੇ ਹੱਕ ਵਿੱਚ ਆ?
ਇਹਨਾਂ ਦੀ ਇਕੱਲੇ ਸੈਨੇਟ ਦੀਆਂ ਵੋਟਾਂ ਦੀ ਗੱਲ ਨਾ ਕਰੋ ਜਾਂ ਸੈਨੇਟ ਭੰਗ ਕਰਨਾ, ਇਹ ਇਕੱਲੀ ਇੱਥੇ ਗੱਲ ਨਹੀਂ ਖੜਦੀ।
ਹੂੰ ਹੂੰ
ਇਹ ਵੋਟਾਂ ਵੀ ਕਰਵਾ ਦੇਣਗੇ, ਪਰ ਪੱਲੇ ਤਾਂ ਸਾਡੇ ਕੁਛ ਨਹੀਂ ਹੈਗਾ।
ਹੂੰ ਹੂੰ
ਪੱਲੇ ਤਾਂ ਸਾਰੀ ਦੀ ਸਾਰੀ ਜਿਹੜੀ ਸਾਰੀ ਯੂਨੀਵਰਸਿਟੀ ਦੀ ਖੁਦ ਮੁਖਤਿਆਰੀ ਆ, ਉਹ ਸਾਰੀ punjab ਨੂੰ ਸੌਂਪੀ ਜਾਵੇ। ਇਕੱਲੇ ਸੈਨੇਟ ਤੱਕ ਗੱਲ ਨਹੀਂ ਖੜੀ ਹੁਣ, ਸਾਰੀ ਯੂਨੀਵਰਸਿਟੀ ਵੀ ਲੈਣੀ ਚਾਹੀਦੀ ਆ ਅਤੇ chandigarh ਵੀ ਲੈਣਾ ਚਾਹੀਦਾ।
ਹੂੰ
ਇਸ ਪ੍ਰਕਾਰ ਦੀ ਸਾਡੀ ਲੜਾਈ ਹੋਣੀ ਚਾਹੀਦੀ ਹੈ।
ਹੂੰ ਕੇਂਦਰ ਸਰਕਾਰ ਪਹਿਲਾਂ ਕਾਲੇ ਕਾਨੂੰਨ ਲੈ ਕੇ ਆਉਂਦੀ ਆ, ਫਿਰ BBMB 'ਚੋਂ ਆਪਣਾ ਅਧਿਕਾਰ ਖਤਮ ਕਰਦੀ ਆ, ਹੁਣ ਯੂਨੀਵਰਸਿਟੀ 'ਤੇ ਹੋ ਗਿਆ, ਲੈਂਡ ਪੂਲਿੰਗ ਹੋ ਗਈ। ਇਹ ਕੇਂਦਰ ਸਰਕਾਰ ਕਿਉਂ ਆਪਾਂ ਨੂੰ ਹਲੂਣ ਕੇ ਦੇਖਦੀ ਹੈ ਕਿ punjab ਜਿਉਂਦਾ?
ਨਹੀਂ, ਹਲੂਣ ਕੇ ਕੇਂਦਰ ਸਰਕਾਰ ਤਾਂ ਦੇਖਦੀ ਹੈ ਕਿਉਂਕਿ ਜਿਹੜਾ ਕਿ ਸਾਡੇ punjab ਦੀ ਹੀ ਦੱਲੇ, ਜਿਵੇਂ ਤੁਸੀਂ ਗੱਲ ਕਹੀ ਆ, ਅਨੇਕਾਂ ਲੀਡਰ ਨੇ ravneet bittu ਵਰਗੇ ਹੈ ਨਾ, ਜਿਨ੍ਹਾਂ ਦਾ ਕੰਮ ਹੀ ਇਹ ਆ ਕਿ punjab ਨੂੰ ਬਸ ਵੇਚਣਾ ਆਪਣੇ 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 ਹਿੱਤਾਂ ਲਈ, ਆਪਣੀਆਂ ਸਿਕਿਉਰਟੀਆਂ ਲਈ, ਆਪਣੇ ਆਪਣੇ ਘਰ ਬਾਰ ਲਈ, ਆਪਣੇ ਆਪ ਦੀ ਲੀਡਰਸ਼ਿਪ ਲਈ, ਆਪਣੀ ਉਹ ਚੌਧਰਦਾਰੀ ਚਮਕਾਉਣ ਲਈ।
ਹਾਂ, ਹਾਂਜੀ। ਹੂੰ
ਅਸਲ ਦੇ ਵਿੱਚ ਦੁਸ਼ਮਣ ਨਹੀਂ ਓਨਾ ਮਾੜਾ ਹੁੰਦਾ ਜਿੰਨੇ ਆਹ ਦੋਗਲੇ ਜਿਹੜੇ punjab ਦੀ ਹੈ punjab ਦੇ ਨੇਗੇ।
ਹਾਂਜੀ। ਹੂੰ
ਜਿਵੇਂ ਉਹ ਖਾਂਦੇ punjab ਦਾ ਨੇਗੇ, ਪਰ ਉਹ ਗੱਲ ਕਿਸੇ ਹੋਰ ਦੀ ਕਰਦੇ ਨੇਗੇ।
ਹੂੰ
ਇਸ ਕਰਕੇ ਜਿਹੜੇ ਲੀਡਰਾਂ ਦੇ ਇਹਨਾਂ ਦੇ ਕਾਰਨ ਹੈ ਜਿਹੜਾ ਸਾਡਾ ਜੋ ਵੀ ਅੱਜ ਗਿਆ ਨਾ, ਜਿੰਨੇ ਵੀ ਸਾਡੇ ਰਾਜਨੀਤਿਕ ਲੀਡਰ ਨੇ, ਇਹਨਾਂ ਕਰਕੇ ਜੋ ਵੀ ਗਿਆ, ਇਹ ਜ਼ਿੰਮੇਵਾਰ ਨੇਗੇ।
ਹੂੰ ਹੂੰ
ਜਾਂ ਪਹਿਲਾਂ ਵਾਲੀਆਂ ਸਰਕਾਰਾਂ ਜਾਂ ਹੁਣ ਮੌਜੂਦਾ ਸਰਕਾਰ, ਇਹ ਜ਼ਿੰਮੇਵਾਰ ਨੇਗੇ, ਇਹ ਸਰਕਾਰਾਂ ਸਾਰੀਆਂ ਜ਼ਿੰਮੇਵਾਰ ਨੇ।
ਹੂੰ
ਇਸ ਕਰਕੇ ਜਿਹੜੀਆਂ ਹਰ ਪੱਖੋਂ ਪਹਿਲਾਂ ਕਿਸਾਨੀ ਬਿੱਲਾਂ ਦੀ ਗੱਲ ਕਰ ਲਈਏ, ਜਿੰਨੇ ਵੀ ਅੱਜ punjab 'ਤੇ ਹਮਲੇ ਹੋ ਰਹੇ ਨੇ, ਇਹਦੇ ਹਮਲਿਆਂ ਦੇ ਵਿੱਚ ਜ਼ਿੰਮੇਵਾਰ ਸਾਡੇ punjab ਦੇ ਰਾਜਨੀਤਿਕ ਲੀਡਰ ਨੇਗੇ। ਜੇ ਇਹਨਾਂ ਨੇ ਖੜ੍ਹ ਕੇ ਗੱਲ ਕਰੀ ਹੋਵੇ ਆਪਣੇ ਹੱਕਾਂ ਦੀ, ਤਾਂ ਫਿਰ ਗੱਲ ਹੀ ਕੁਛ ਹੋਰ ਹੁੰਦੀ। ਦੇਖੋ, ਅਸੀਂ ਨਿਗਾਹ ਮਾਰ ਲਈਏ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੋਂ ਲੈ ਕੇ ਅੱਜ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ 350 ਸਾਲਾਂ ਮਨਾ ਰਹੇ ਹਾਂ।
ਹੂੰ
ਸਾਡੇ ਜਿਹੜੀ ਦਿੱਲੀ ਦੀ ਰਾਜਨੀਤੀ ਆ, ਹਮੇਸ਼ਾ ਹੀ ਜਿਹੜੇ punjab ਦੀ, ਖਾਸ ਕਰਕੇ ਸਿੱਖਾਂ ਦੀ ਦੁਸ਼ਮਣ ਰਹੀ ਆ।
ਹੂੰ
ਠੀਕ ਆ, ਤੁਸੀਂ ਜਦੋਂ ਮਰਜ਼ੀ ਦੇਖ ਲਓ। ਇਸ ਤੋਂ ਇਹ ਉਦੋਂ ਤੋਂ ਗੱਲ ਕਰੀਏ ਅਤੇ ਇਸ ਤੋਂ ਬਾਅਦ ਦੇਸ਼ ਦੀ ਆਜ਼ਾਦੀ ਤੋਂ ਬਾਅਦ ਗੱਲ ਕਰੀਏ, ਦਿੱਲੀ ਦੇ ਵਿੱਚ ਤੁਸੀਂ ਇਹ ਹਿਸਾਬ ਲਾ ਲਓ ਫਿਰ ਕੀ ਕਰਿਆ। 84 ਦੇ ਵਿੱਚ ਸਾਡੇ ਸਿੱਖਾਂ ਨੂੰ ਕਿੰਨਾ ਕਤਲੇਆਮ ਕੀਤਾ ਗਿਆ, ਨਿਰਦੋਸ਼ੀਆਂ ਲੋਕਾਂ ਨੂੰ ਕਿੰਨਾ ਮਾਰਿਆ ਗਿਆ।
ਹੂੰ ਹੂੰ
ਅਸੀਂ ਕਿੰਨਾ ਵੱਡਾ ਯੋਗਦਾਨ ਇਸ ਦੇਸ਼ ਲਈ ਪਾਇਆ punjab ਨੇ, ਪਰ punjab ਨੂੰ ਹੀ ਸਭ ਤੋਂ ਵੱਧ ਇਸ ਰਾਜਨੀਤੀ ਨੇ ਮਾਰਿਆ ਗਿਆ, ਖਤਮ ਕੀਤਾ ਗਿਆ।
ਹੂੰ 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 ਹਾਂ
ਇਹ ਸਭ ਨੂੰ ਤੁਹਾਨੂੰ ਪਤਾ ਹੀ ਆ। ਇਸ ਕਰਕੇ ਮੈਂ ਤਾਂ ਹੀ ਇਹ ਗੱਲ ਕਹਿਣਾ ਹੁੰਦਾ ਵੀ ਤੁਸੀਂ ਦਿੱਲੀ ਦਾ ਇਤਿਹਾਸ ਦੇਖ ਲਓ, ਦਿੱਲੀ ਰਾਜਨੀਤੀ ਦਾ ਇਤਿਹਾਸ ਦੇਖ ਲਓ, ਇਹਨੇ ਕਦੇ ਵੀ punjab ਦੇ ਨਾਲ ਵਫਾਦਾਰੀ ਨਹੀਂ ਕਮਾਈ।
ਹੂੰ ਹੂੰ
ਪਰ ਫਿਰ ਵੀ ਸਾਡੇ punjab ਦੇ ਲੀਡਰ ਹਰੇਕ ਜਾ ਕੇ ਉਸੇ ਦਿੱਲੀ ਦੇ ਲੀਡਰਾਂ ਥੱਲੇ ਨੈਸ਼ਨਲ ਪਾਰਟੀਆਂ ਦੇ ਵਿੱਚ ਜਾਂਦੇ ਨੇਗੇ।
ਹੂੰ
ਤਾਂ ਕਰਕੇ ਗੱਲ ਕਹਿਣਾ, ਜਿੰਨਾ ਟਾਈਮ ਅਸੀਂ ਇਹ ਨੈਸ਼ਨਲ ਪਾਰਟੀ ਤੋਂ ਬਾਹਰ ਨਿਕਲ ਕੇ ਆਪਣੇ ਖੇਤਰ ਦੀ ਗੱਲ ਨਹੀਂ ਕਰਦੇ, ਆਪਣੇ punjab ਦੀ ਗੱਲ ਨਹੀਂ ਕਰਦੇ, ਉਨਾ ਟਾਈਮ ਇਸ ਪ੍ਰਕਾਰ ਹੀ punjab ਨਾਲ ਧੱਕਾ ਹੁੰਦਾ ਰਹੂ। punjab ਦਾ ਕੱਲਾ ਕੱਲਾ ਕਰਕੇ ਸਰੋਤ, punjab ਦੀਆਂ ਚੀਜ਼ਾਂ ਐਵੇਂ ਜਾਂਦੀਆਂ ਰਹਿਣਗੀਆਂ।
ਹੂੰ।
ਹਾਂਜੀ।
ਤਾਂ ਬਾਈ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ। ਇਹ ਸਨ ਭਾਨਾ ਸਿੰਘ ਸਿੱਧੂ। ਮੈਂ ਕੈਮਰਾ ਪਰਸਨ ਰਣਵੀਰ ਦੇ ਨਾਲ ਮੈਂ arundeep singh, untold punjab.